ਹਾਂਜੀ ਸਟੂਡੈਂਟ, ਕਲਾਸ ਬਾਰ੍ਹਵੀਂ ਇਲੈਕਟਿਵ ਪੰਜਾਬੀ ਬੇਟਾ ਅਗਲਾ ਰਸ ਕਰਨ ਲੱਗੇ ਆ ਭਿਆਨਕ ਰਸ। ਕਿਸੇ ਡਰਾਉਣੀ ਸ਼ੈ ਨੂੰ ਵੇਖਣ ਸੁਣਨ ਕਰਕੇ ਅੰਤਰ ਮਨ ਵਿੱਚੋਂ ਜਦੋਂ ਭੈ ਪ੍ਰਬਲ ਰੂਪ ਧਾਰਨ ਕਰਕੇ ਪੁਸ਼ਟ ਹੁੰਦਾ ਹੈ। ਭਾਵ ਕੀ ਹੈ ਵੀ ਕਿਸੇ ਡਰਾਉਣੀ ਚੀਜ਼ ਨੂੰ ਦੇਖ ਕੇ ਜਾਂ ਸੁਣ ਕੇ ਉਹਦੇ ਬਾਰੇ ਜਦੋਂ ਸਾਡੇ ਮਨ ਦੇ ਵਿੱਚ ਡਰ ਪੈਦਾ ਹੁੰਦਾ ਵਾ, ਉਦੋਂ ਭਿਆਨਕ ਰਸ ਪ੍ਰਗਟ ਹੁੰਦਾ ਹੈ। ਯਾਦ ਰੱਖਣਾ ਬੇਟਾ, ਇਹਦਾ ਸਥਾਈ ਭਾਵ ਭੈ ਹੈ। ਇਹ ਲਾਈਨ ਤੁਸੀਂ ਸਭ ਤੋਂ ਪਹਿਲਾਂ ਲਿਖਣੀ ਆ ਵੀ ਭਿਆਨਕ ਰਸ ਦਾ ਸਥਾਈ ਭਾਵ ਭੈ ਹੈ। ਭੈ ਕੀ ਹੁੰਦਾ? ਡਰ। ਸ਼ੇਰ, ਸੱਪ, ਘੋਰ ਜੰਗਲ, ਬੀਆਬਾਨ, ਭੂਤ ਪ੍ਰੇਤ ਦੀ ਕਲਪਨਾ, ਸ਼ਮਸ਼ਾਨ ਭੂਮੀ ਅਤੇ ਦੁਸ਼ਮਣਾਂ ਦਾ ਖਿਆਲ ਆਦਿ ਭਿਆਨਕ ਰਸ ਦੇ ਕਾਰਨ ਹਨ। ਠੀਕ ਆ, ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜਾ ਸਾਡੇ ਮਨ ਦੇ ਅੰਦਰ ਡਰ ਪੈਦਾ ਹੁੰਦਾ ਹੈ। ਨਾਟਕਕਾਰ ਦੀਆਂ ਰਚਨਾਵਾਂ ਵਿੱਚ ਜਦੋਂ ਅਜਿਹੀ ਰਸ ਸਮੱਗਰੀ ਸਰੋਤਿਆਂ ਦੇ ਸਾਹਮਣੇ ਪੇਸ਼ ਹੁੰਦੀ ਹੈ ਤਾਂ ਇਸ ਡਰਾਉਣੇ ਵਾਯੂਮੰਡਲ ਦੇ ਅਹਿਸਾਸ ਕਰਕੇ ਉਹਨਾਂ ਦੇ ਮਨ ਚਿੱਤ ਵਿੱਚ ਭਿਆਨਕ ਰਸ ਦਾ ਸੁਹਜ ਸਵਾਦ ਪਸਰ ਜਾਂਦਾ ਹੈ। ਠੀਕ ਹੈ, ਤੁਸੀਂ ਇੰਨਾ ਹੀ ਲਿਖਣਾ ਭਿਆਨਕ ਰਸ ਬਾਰੇ। ਜਿੰਨੀਆਂ ਵੀ ਲਾਈਨਾਂ ਜੋ ਵੀ ਤੁਹਾਨੂੰ ਸਮਝ ਆਉਂਦੀਆਂ ਡਰ ਬਾਰੇ, ਠੀਕ ਆ, ਤੁਸੀਂ ਉਹ ਲਿਖ ਸਕਦੇ ਹੋ। ਕੋਈ ਇਹ ਜ਼ਰੂਰੀ ਨਹੀਂ ਹੈਗਾ ਵੀ ਵਰਡ ਟੂ ਵਰਡ ਤੁਸੀਂ ਇਹਦੇ ਨਾਲ ਇਹਦੇ ਜਿੱਦਾਂ ਦਾ ਹੀ ਲਿਖਣਾ। ਐਗਜ਼ਾਮਪਲ ਦੇਖੋ ਬੇਟਾ, ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਗਾ ਪਰਿਹੈ ਤਬ ਕਤ ਮੂੰਡ ਲੁਕਈ ਹੈ। ਅਰਥਾਤ ਕੀ ਆ ਵੀ ਤੇਰੇ ਚਾਰ ਪੈਰ ਦੋ ਸਿੰਗ ਹੋਣਗੇ, ਬੇਜ਼ਬਾਨ ਹੋਏਗਾ, ਉਠਦੇ ਬਹਿੰਦੇ ਸੋਟਾ ਵੱਜੇਗਾ ਤਾਂ ਕਿੱਥੇ ਸਿਰ ਲੁਕਾਵੇਂਗਾ। ਇੱਕ ਹੋਰ ਉਦਾਹਰਨ ਲਿਖ ਸਕਦੇ ਹੋ ਬੇਟਾ, ਦੋਹੀਂ ਦਲੀ ਮੁਕਾਬਲੇ ਰਣ ਸੂਰੇ ਗੜਕਣ, ਚੜ੍ਹ ਤੋਪਾਂ ਗੱਡੀ ਢੁੱਕੀਆਂ ਲੱਖ ਸੰਗਲ ਖੜਕਣ, ਉਹ ਦਾਰੂ ਖਾਂਦੀਆਂ ਕੋਹਲੀਆਂ ਮਣ ਗੋਲੇ ਰੜਕਣ, ਉਹ ਦਾਗ ਪਲੀਤੇ ਛੱਡੀਆਂ ਵਾਂਗ ਬੱਦਲ ਕੜਕਣ। ਇਹ ਬੇਟਾ ਇਹ ਹੋ ਗਿਆ ਤੁਹਾਡਾ ਭਿਆਨਕ ਰਸ। ਠੀਕ ਆ, ਬਸ ਇੰਨਾ ਕੁ ਲਿਖਣਾ। ਜੋ ਵੀ ਲਾਈਨ ਤੁਹਾਨੂੰ ਭਿਆਨਕ ਰਸ ਬਾਰੇ ਯਾਦ ਹੁੰਦੀ ਹੈ ਲਿਖ ਦਿਓ। ਐਗਜ਼ਾਮਪਲਾਂ ਦੀਆਂ ਜ਼ਰੂਰ ਤੁਸੀਂ ਦੋ ਦੋ ਲਾਈਨਾਂ ਜ਼ਰੂਰ ਲਿਖਣੀਆਂ, ਇੱਕ ਕਰ ਲਓ ਜਾਂ ਦੋਨੋਂ ਕਰ ਲਓ, ਜਿਹੜਾ ਸਟੂਡੈਂਟ ਜਿੰਨਾ ਕਰ ਸਕਦਾ ਉਨਾ ਕਰ ਲਓ। ਠੀਕ ਆ, ਅਗਲਾ ਰਸ ਬੇਟਾ ਹੈਗਾ ਬੀਭਤਸ ਰਸ। ਦੇਖੋ ਸਭ ਤੋਂ ਪਹਿਲਾਂ ਇਹਦਾ ਉਚਾਰਨ ਜ਼ਰੂਰ ਆਉਣਾ ਚਾਹੀਦਾ ਤੁਹਾਨੂੰ। ਠੀਕ ਆ, ਕਿੱਦਾਂ ਬੋਲਣਾ ਇਹਨੂੰ? ਬੀਭਤਸ, ਯਾਦ ਰੱਖਣਾ। ਠੀਕ ਆ, ਬੀ ਫੋਰ ਬਾਲ ਵਾਲਾ ਪਹਿਲਾਂ ਬੀ ਬੋਲਣਾ, ਫਿਰ ਪਤਸ ਬੋਲਣਾ। ਠੀਕ ਆ, ਇਹਦਾ ਸਥਾਈ ਭਾਵ ਕੀ ਹੁੰਦਾ ਬੇਟਾ? ਘਿਰਣਾ, ਨਫ਼ਰਤ। ਠੀਕ ਆ, ਜਿਹੜੀ ਚੀਜ਼ ਨੂੰ ਦੇਖ ਕੇ ਆਪਾਂ ਨੂੰ ਨਾ ਅੰਦਰ ਘਿਰਣਾ ਪੈਦਾ ਹੁੰਦੀ ਆ, ਜਿਵੇਂ ਇਹਨਾਂ ਨੇ ਲਿਖਿਆ ਦੇਖੋ, ਬੀਭਤਸ ਰਸ ਦਾ ਸਥਾਈ ਭਾਵ ਸੋਗ ਜਾਂ ਘਿਰਣਾ ਹੈ। ਮ੍ਰਿਤਕ ਲੋਥ, ਚਰਬੀ, ਸੜਾਂਦ, ਹਵਾੜ, ਮਲ ਮੂਤਰ, ਹੱਡਾ ਰੋੜੀ, ਘਿਨਾਉਣੀਆਂ ਚੀਜ਼ਾਂ ਅਤੇ ਘਿਰਣਾਜਨਕ ਕੁਕਰਮਾਂ ਦੇ ਕਾਵਿਗਤ ਵਰਣਨ। ਠੀਕ ਆ, ਜਿਹੜੀਆਂ ਚੀਜ਼ਾਂ ਜਿੱਦਾਂ ਮੈਂ ਬੋਲੀਆਂ ਬੇਟਾ ਮੈਂ, ਜਿਵੇਂ ਮ੍ਰਿਤਕ ਲੋਥ ਹੋ ਗਈ, ਸੜਾਂਦ ਹੋ ਗਈ, ਠੀਕ ਆ, ਇਹੋ ਜਿਹੀਆਂ ਘਿਨਾਉਣੀਆਂ ਚੀਜ਼ਾਂ ਦੇ ਕਾਵਿਗਤ ਵਰਣਨ ਜਾਂ ਨਾਟਕੀ ਪੇਸ਼ਕਾਰੀ ਤੋਂ ਪਾਠਕਾਂ ਦੇ ਜਾਂ ਦਰਸ਼ਕਾਂ ਦੇ ਹਿਰਦੇ ਦੇ ਵਿੱਚ ਜਿਹੜੀ ਕਚਿਆਣ ਤੇ ਗਲਾਨੀ ਪੈਦਾ ਹੁੰਦੀ ਹੈ, ਉਸ ਤੋਂ ਸੋਗ ਤੇ ਘਿਰਣਾ ਦਾ ਸਥਾਈ ਭਾਵ ਆ ਜਿਹੜਾ ਉਹ ਉੱਭਰਦਾ ਹੈ। ਠੀਕ ਆ, ਉਸੇ ਨੂੰ ਹੀ ਕਿਹੜਾ ਰਸ ਕਿਹਾ ਜਾਂਦਾ? ਬੀਭਤਸ ਰਸ ਕਿਹਾ ਜਾਂਦਾ ਹੈ। ਯਾਦ ਰੱਖਣਾ ਤੁਸੀਂ, ਬਹੁਤ ਸੌਖਾ ਵਾ। ਇੱਕ ਵਾਰ ਰੀਡਿੰਗ ਕਰੋਗੇ ਨਾ, ਤੁਹਾਨੂੰ ਜਦੇ ਹੀ ਯਾਦ ਹੋ ਜਾਣਾ। ਠੀਕ ਆ, ਜਿੰਨਾ ਮੈਂ ਅੰਡਰਲਾਈਨ ਕੀਤਾ ਬੇਟਾ, ਇੰਨਾ ਹੀ ਲਿਖ ਦਿਓ, ਬਹੁਤ ਆ ਤੁਹਾਡੇ ਲਈ। ਇਹਦੀ ਐਗਜ਼ਾਮਪਲ ਦੀ ਬੇਟਾ ਇੱਕ ਤੁਹਾਨੂੰ ਦੋ ਲਾਈਨਾਂ ਯਾਦ ਹੁੰਦੀਆਂ ਤਾਂ ਦੋ ਲਾਈਨਾਂ ਲਿਖ ਸਕਦੇ ਹੋ, ਠੀਕ ਹੈ। ਚਾਰ ਲਾਈਨਾਂ ਯਾਦ ਹੁੰਦੀਆਂ ਤਾਂ ਚਾਰ ਲਿਖ ਸਕਦੇ ਹੋ। ਜਿਵੇਂ ਲਿਖਿਆ ਇਹਨਾਂ ਨੇ, ਜਗਦੀ ਜੋਤ ਸੀ ਤਾਂ ਚਹੁੰ ਪਾਸੀ ਸੀ ਭੰਬਟ, ਅੱਜ ਮੁਰਦਾ ਮਾਸ ਏ ਤਾਂ ਚਹੁੰ ਪਾਸੀ ਕੀੜਿਆਂ ਦਾ ਝੁਰਮਟ। ਦੇਖੋ, ਆ ਦੋ ਲਾਈਨਾਂ ਸੌਖੀਆਂ ਹੀ ਆ, ਠੀਕ ਆ। ਜਦ ਛਲਕ ਆਏ ਜੋਬਨ ਤੇ ਟੁੱਟ ਜਾਣ ਬੀੜੇ, ਕਿਸੇ ਚਿੱਟੇ ਲਹੂ ਨੂੰ ਕਿਸੇ ਰੱਤੇ ਲਹੂ ਨੂੰ ਚਮਟ ਜਾਣ ਕੀੜੇ। ਇੱਕ ਹੋਰ ਐਗਜ਼ਾਮਪਲ ਬੇਟਾ, ਜਿੱਧਰ ਨਜ਼ਰ ਜਾਵੇ ਤਬਾਹੀ ਮੱਚੀ, ਕਹਾਣੀ ਹੋ ਰਹੀ ਲਹੂ ਮਿੱਝਦੀ, ਕਿਤੇ ਮਗਜ ਖੋਪੜ ਵਿੱਚੋਂ ਵਹਿ ਰਿਹਾ, ਗਿਆ ਟੁੱਟ ਮਟਕਾ ਦਹੀਂ ਦਾ ਹੈ ਵਹਿਆ। ਕਿਤੇ ਧੌਣ ਵਿੱਚੋਂ ਫੁਹਾਰਾ ਫੁੱਟੇ, ਕਿਤੇ ਮਗਜ ਦੀ ਖੋਪਰੀ ਪਈ ਟੁੱਟੇ, ਅਕਾਲੀ ਹੈ ਸਿੰਘ ਨਾਦ ਕਰ ਗਰਜਿਆ, ਪਠਾਣਾਂ ਦਾ ਦਲ ਦਹਿਲ ਕੇ ਲਰਜਿਆ। ਬੇਟਾ ਹੋ ਗਏ ਤੁਹਾਡੇ ਦੋ ਰਸ, ਠੀਕ ਆ, ਭਿਆਨਕ ਰਸ ਤੇ ਬੀਭਤਸ ਰਸ। ਠੀਕ ਆ, ਤੁਸੀਂ ਕੋਸ਼ਿਸ਼ ਕਰਨੀ ਆ, ਬਹੁਤ ਈਜ਼ੀ ਆ, ਬਹੁਤ ਸੌਖੇ ਆ। ਤੁਸੀਂ ਸੁਣਨਾ, ਸੁਣ ਕੇ ਇਹਨੂੰ ਤੁਸੀਂ ਯਾਦ ਕਰ ਲੈਣਾ, ਠੀਕ ਆ। ਐਗਜ਼ਾਮਪਲ ਨੂੰ ਤੁਹਾਨੂੰ ਥੋੜਾ ਜਿਹਾ ਟਾਈਮ ਲੱਗ ਸਕਦਾ, ਉੱਦਾਂ ਰਸ ਸਮਝਣ ਨੂੰ ਇੰਨਾ ਟਾਈਮ ਨਹੀਂ ਲੱਗਦਾ। ਠੀਕ ਆ, ਕੋਸ਼ਿਸ਼ ਕਰਨੀ ਹੈ ਬੇਟਾ, ਇਦਾਂ ਹੀ ਲਿਖ ਕੇ ਆਓ। ਓਕੇ, ਅਗਲਾ ਰਸ ਕਰਾਂਗੇ ਬੇਟਾ ਅਗਲੇ ਲੈਕਚਰ 'ਚ। ਠੀਕ ਆ, ਧੰਨਵਾਦ।